ਕਈ ਵਾਰੀ 6-6 ਮਹੀਨੇ ਮਨਾਈ ਜਾਈਦੇ ਦਿਨ। ਇਸੇ ਤਰ੍ਹਾਂ ਕੱਲ੍ਹ ਨੂੰ ਖਟਕੜੀ ਚੱਲਾਂਗੇ ਸਾਰੇ ਆਪਾਂ, ਉੱਥੇ ਵੱਡਾ ਸਮਾਗਮ ਹੈ। ਔਰ ਮੈਨੂੰ ਦੱਸਿਆ ਉੱਥੇ ਵੀ ਇੱਕ ਵੱਡਾ ਨਾਟਕ ਆ ਰਿਹਾ ਸਾਹਿਬ ਸਿੰਘ, ਜਿਹੜਾ ਚੰਡੀਗੜ੍ਹ ਤੋਂ ਆਏਗਾ। ਉਹ ਇਹ ਭਕਨਾ ਫਿਰ ਲੰਮੀਆਂ ਜੇਲ੍ਹਾਂ ਕੱਟ ਕੇ ਆਏ, ਲੋਕੀ ਅੱਜ ਤੇ ਉਹਨਾਂ ਨੂੰ ਯਾਦ ਕਰਦੇ ਆ। ਮੇਰਾ ਭਾਵ ਕਹਿਣ ਤੋਂ ਵੀ ਬਹੁਤ ਲੰਮੀਆਂ ਘਾਲਣਾਵਾਂ ਗਦਰ ਪਾਰਟੀ ਦੀਆਂ, ਇਹ ਝੰਡਾ ਝੁਲਾਇਆ, ਇਹ ਵੀ ਸਾਡੇ ਲਈ ਕਮਾਲ ਦੀ ਗੱਲ ਹੈ ਤੁਹਾਡੇ ਨਗਰ ਵਾਸਤੇ। ਨੌਜਵਾਨ ਸਭਾ ਦਾ ਝੰਡਾ ਸ਼ਹੀਦ ਆਜ਼ਮ ਭਗਤ ਸਿੰਘ ਦਾ, ਉਹ ਵੀ ਆਪਣੇ ਆਪ 'ਚ ਇੱਕ ਬੜਾ ਮਹਾਨ ਤੇ ਅੱਜ ਨੌਜਵਾਨਾਂ ਨੂੰ ਇਕੱਠੇ ਕਰਨ ਦੀ ਲੋੜ ਆ, ਉਹ ਝੰਡਾ ਉਹਦਾ ਪ੍ਰਤੀਕ ਆ। ਮੈਂ ਝੰਡਾ ਝੁਲਾਉਣ ਦੇ ਰਸਮ ਦੇ ਵਿੱਚ ਤੁਸੀਂ ਇਕੱਤਰ ਹੋਏ ਹੋ, ਇਹਦੇ ਵਾਸਤੇ ਵੀ।
ਅੱਜ ਤੋਂ ਤਕਰੀਬਨ 66 ਸਾਲ ਪਹਿਲਾਂ ਅਸੀਂ ਪਿੰਡ ਵਿੱਚ ਇਹ ਦਿਹਾੜਾ ਮਨਾਇਆ ਸੀ, ਛੁੱਟੀ ਨਾ ਸੀ ਹੁੰਦੀ। ਤੋ ਅਸੀਂ ਤੜਕਸਾਰ ਹੀ ਪ੍ਰਭਾਤ ਫੇਰੀ ਕਰ ਦਿੱਤੀ, ਪਰ ਪ੍ਰਣ ਕੀਤਾ ਵੀ 23 ਮਾਰਚ ਨੂੰ ਜਿਹੜੇ ਮਹਾਨ ਸ਼ਹੀਦ ਹੋਏ ਆ, ਉਹਨਾਂ ਦੀ ਛੁੱਟੀ ਜ਼ਰੂਰ ਕਰਾਉਣੀ ਆ। ਅਸੀਂ ਚਲੇ ਗਏ। ਇੱਥੇ ਕੁਲਥਮ ਸਾਡਾ ਐਮਐਲਏ ਹੋਣਾ ਸੀਗਾ, ਬਣਾਇਆ ਅਸੀਂ ਸੀਗਾ, ਪਰ ਸਾਡੇ ਖਿਲਾਫ ਹੋ ਗਿਆ। ਕਾਮਰੇਡ ਹਰਬੰਸ ਸਿੰਘ ਵਡਾਲੀ, ਕਾਮਰੇਡ ਮਲਕੀਤ ਚੰਦ ਮਿਲੇ, ਬੀਬੀ ਸੁਸ਼ੀਲਾ ਚੰਦ ਤੇ ਅਸੀਂ ਸਾਰੇ ਸਾਥੀ ਗਏ। ਸਾਨੂੰ ਪੁਲਿਸ ਵਾਲਿਆਂ ਨੇ ਫੜ ਕੇ ਅੰਦਰ ਦੇ ਦਿੱਤਾ। ਸਾਨੂੰ ਭਗਤ ਸਿੰਘ ਵਾਲੀਆਂ ਚੱਕੀਆਂ ਜਿਹੜੀਆਂ ਲਾਹੌਰ ਸੀ, ਜਲੰਧਰ, ਉਹਦੇ ਅੰਦਰ ਵਾੜ ਦਿੱਤਾ। ਖਾਣ ਨੂੰ ਦਿੱਤਾ ਚਟਾਲਾ, ਵੀ ਕਹਿੰਦੇ ਆ ਵੀ ਇਹ ਸਾਗ ਆ, ਖਾ ਲਓ। ਅਸੀਂ ਠੁਕਰਾਤਾ, ਭੁੱਖ ਹੜਤਾਲ ਕਰ ਦਿੱਤੀ। ਤੇ ਮੰਗ ਸਾਡੀ ਵੱਡੀ ਇਹ ਸੀ ਵੀ 23 ਮਾਰਚ ਦੀ ਛੁੱਟੀ ਕਰੋ। ਲਛਮਣ ਸਿੰਘ ਮੁੱਖ ਮੰਤਰੀ ਬਣਿਆ ਸੀ, ਸਾਂਝੇ ਫਰੰਟ ਦੇ 19 ਐਮਐਲਏ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜ ਕੇ। ਤਾਂ ਇੰਨਾ ਜੋਸ਼ ਸੀ, ਲੋਕਾਂ ਨੇ ਇੰਨੀ ਹਮਾਇਤ ਕੀਤੀ ਕਿ 19 ਮਾਰਚ ਨੂੰ, 23 ਮਾਰਚ ਤੋਂ 4 ਦਿਨ ਪਹਿਲਾਂ ਉਹ ਛੁੱਟੀ ਕਰ ਗਿਆ। ਪਹਿਲੀ ਛੁੱਟੀ ਜਿਹੜੀ ਹੋਈ ਆ, ਨੌਜਵਾਨਾਂ, ਵਿਦਿਆਰਥੀਆਂ ਤੇ ਕਮਿਊਨਿਸਟ ਦੂਜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਦੀ ਹਮਾਇਤ ਨਾਲ ਹੋਈ ਸੀ, 23 ਮਾਰਚ 1968 ਨੂੰ।
ਜੀ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਗਦਰੀ ਬਾਬਿਆਂ ਦੇ ਜਿਹੜੇ ਝੰਡੇ ਝੁਲਾਏ ਗਏ ਆ, ਕੀ ਕਹਿਣਾ ਅੱਜ ਦੇ ਇਸ ਦਿਨ ਤੇ?
ਇਸ ਦਿਨ ਹਰ ਸਾਲ ਅਸੀਂ ਇਹ ਗਦਰੀ ਬਾਬਿਆਂ ਦਾ ਝੰਡਾ ਤੇ ਸਪੋਰਟਸ ਦਾ ਝੰਡਾ ਵੀ ਚਾੜ੍ਹਦੇ ਹਾਂ ਤੇ ਅਸੀਂ ਗਦਰੀ ਬਾਬਿਆਂ ਨੂੰ ਹਰ ਸਾਲ ਦੀ ਤਰ੍ਹਾਂ ਯਾਦ ਕਰਦੇ ਹਾਂ। ਤੇ ਮੰਗਤ ਰਾਮ ਪਾਸਲਾ ਜੀ ਆਏ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਕਿ ਬੈਠਿਆ ਕਰੋ, ਸਲਾਹਾਂ ਕਰਿਆ ਕਰੋ, ਸਲਾਹ ਮਸ਼ਵਰੇ ਕਰਿਆ ਕਰੋ। ਬੜੀ ਸੋਹਣੀ ਉਹਨਾਂ ਦੀ ਸੁਜੈਸ਼ਨ ਹੈ। ਤੇ ਸਾਡੇ ਪਿੰਡ ਦੇ ਗਦਰੀ ਬਾਬੇ ਪੰਜ ਛੇ ਹੋਏ ਆ, ਜਿਨ੍ਹਾਂ 'ਚ ਸਾਡੇ ਤਾਇਆ ਜੀ ਕਾਮਰੇਡ ਜਾਗਰ ਸਿੰਘ ਹੋਏ ਆ। ਇੱਥੋਂ ਮਲੇਸ਼ੀਆ, ਇੰਡੋਨੇਸ਼ੀਆ ਗਏ, ਉਸ ਤੋਂ ਬਾਅਦ ਅਰਜਨਟੀਨਾ ਗਏ, ਉਹ ਪ੍ਰਭਾਵਿਤ ਹੋਏ ਰਸ਼ੀਆ ਦੇ ਵਿੱਚ। ਤੇ ਉਹਨੂੰ ਜਿਸ ਵੇਲੇ ਉਹ ਜਿਸ ਵੇਲੇ ਇੱਥੇ ਉਹ ਦੁਸਾਂਝ ਕਲਾਂ ਪਹੁੰਚੇ ਆ ਤੇ ਇੱਥੇ ਉਹਨਾਂ ਨੂੰ ਬਹੁਤ, ਰਸ਼ੀਆ ਤੋਂ ਜਦ ਹੋ ਕੇ ਆਏ ਤਾਂ ਇਹ ਅੰਗਰੇਜ਼ ਗੌਰਮੈਂਟ ਨੇ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ। ਮੇਰੇ ਭਾਈ ਹੁਣੀ ਦੱਸਦੇ ਆ ਕਿ ਉਹਨੂੰ ਥੱਲੇ ਅੱਗ ਬਾਲ ਦੇਣਾ, ਉਹਦੇ ਸਿਰ ਦੇ ਥੱਲੇ, ਫਿਰ ਬਰਫ਼ ਵਾਲੇ ਪਾਣੀ 'ਚ ਮਾਰਨਾ, ਤੁਹਾਡਾ ਪੈਗਾਮ ਕੀ ਆ? ਬਹੁਤ ਤੰਗੀਆਂ ਕੱਟੀਆਂ। ਅਖੀਰ ਤੇ ਉਹਦੇ ਮੈਂਟਲੀ ਅਪਸੈਟ ਹੋਏ ਲੋਕ, ਉਹਨੂੰ ਕਹਿੰਦੇ ਵੀ ਕਮਲਾ ਆ, ਪਰ ਉਹ ਕਮਲਾ ਨਹੀਂ, ਉਹਦਾ ਲੌਂਗ ਟਰਮ 'ਚ ਉਹਦਾ ਅਸਰ ਉਸ ਚੀਜ਼ ਦਾ ਹੋਇਆ। ਤੇ ਅਸੀਂ ਹੋਰ ਵੀ ਸਾਡੇ ਭਗਵਾਨ ਸਿੰਘ ਹੋਣੀ, ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਉਹਨਾਂ ਦੀਆਂ ਜਿੰਨੀਆਂ ਵੀ ਕਾਰਵਾਈਆਂ ਸੀ, ਉਹਨਾਂ ਨੂੰ ਭਾਵੇਂ ਅਨਪੜ੍ਹ ਸੀ, ਉਹਨਾਂ ਦੀ ਦ੍ਰਿੜਤਾ ਬੜੀ ਸੀ ਆਜ਼ਾਦੀ ਲੈਣ ਲਈ। ਤੇ ਉਸੇ ਮੁੱਦੇ ਤੇ ਅਸੀਂ ਆਸਰਾ ਸਾਹਿਬ ਨੇ ਦੱਸਿਆ, ਮਿਲ ਬੈਠਿਆ ਕਰੋ, ਸਲਾਹਾਂ ਕਰਿਆ ਕਰੋ, ਚੰਗੇ ਵਿਚਾਰ ਪੇਸ਼ ਕਰੋ, ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕਰਦੇ ਰਹਿਣਾ।